ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਆ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਲੋ ਜੀ, ਅੱਜ ਆਪਾਂ ਲੈ ਕੇ ਆਏ ਆ ਰਾਜਵੀਰ ਜਵੰਦਾ ਦਾ ਇੱਕ Song ਕਮਲਾ। ਕਮਲੇ,
ਕਮਲੀ।
ਕਮਲੀ, ਮੈਨੂੰ ਕਮਲੀ ਹਾਂ ਹਾਂ, ਉਹੀ ਗਾਣਾ ਬਿਲਕੁਲ।
ਕਮਲੀ ਹੈ, ਕਮਲਾ ਨਹੀਂ ਸੀ ਨਾ, KAMLE ਲਿਖਿਆ ਹੋਇਆ ਸੀ।
ਮੈਨੂੰ ਕਮਲੀ ਕਮਲੀ। ਅੱਛਾ, LE ਸਾਡੇ ਇੱਥੇ ਪੈਂਦੇ ਨੇ। LE ਦਾ ਮਤਲਬ ਲੇ, ਉੱਥੇ LE ਦਾ ਮਤਲਬ ਲੀ।
ਸਾਡੇ ਵੀ ਲੀ ਹੁੰਦਾ ਕਮਲੀ।
ਕਮਲੀ ਹੁੰਦਾ ਨਾ, KAMLI, ਕਮਲੀ।
ਹਾਂ,
ਤੇ ਨਾ ਸਮਝ ਲੱਗਦੀ ਹੈ ਤੁਹਾਨੂੰ।
ਆਈ ਵੀ ਤੇ ਈ ਵੀ ਚੱਲਦਾ ਹੈ।
ਈ ਮੋਸਟਲੀ ਲੇ ਵਾਸਤੇ ਯੂਜ਼ ਹੁੰਦਾ ਹੈ, ਠੀਕ ਹੈ।
ਚਲੋ ਵੇਖਦੇ ਆ ਪਹਿਲੇ ਸ਼ੋਅ ਵੀ।
ਇਹ ਉਹੀ ਗਾਣਾ, ਮੈਨੂੰ ਕਮਲੀ ਕਮਲੀ ਕਹਿਨੀ ਐ ਤੂੰ, ਮੈਨੂੰ ਕਮਲੀ ਕਹਿਨੀ ਐ। ਹੈਂ,
ਮੈਨੂੰ ਤੇ ਨਹੀਂ ਪਤਾ ਗਾਣੇ ਦਾ।
ਤੈਨੂੰ ਨਹੀਂ ਪਤਾ? ਚਲੋ ਜੀ, ਸੁਣਦੇ ਆ ਰਾਜਵੀਰ। ਤੇ ਸਾਰੇ ਭੈਣ ਭਰਾ ਦੁਆ ਕਰੋ। ਤੇ ਨਾਲੇ ਇੱਕ ਯਾਰ ਹੋਰ ਵੀ ਆਪਣੇ ਸਾਰੇ ਭੈਣ ਭਰਾਵਾਂ ਨੂੰ ਆਪਣਾ ਕਹਿਣਾ ਚਾਹੁੰਦੇ ਆ ਕਿ ਕਮੈਂਟਸ 'ਚ ਸਾਨੂੰ ਦੱਸ ਦਿਓ ਕਿ ਕਿਹੜਾ ਕਿਹੜਾ ਵੀਰ, ਭੈਣ ਭਰਾ, ਮਾਤਾ ਬਾਪੂ ਐਤਕੀ ਗੁਰਪੁਰਬ ਦੇ ਉੱਤੇ ਲਹਿੰਦੇ Punjab 'ਚ ਆ ਰਹੇ ਨੇ, ਠੀਕ ਹੈ। ਸਾਨੂੰ ਜ਼ਰੂਰ ਦੱਸਿਓ, ਕਿਉਂਕਿ ਇਨਸ਼ਾਅੱਲਾ ਤਾਲਾ ਅਸੀਂ ਐਤਕੀ ਤੁਹਾਨੂੰ welcome ਕਰਾਂਗੇ।
ਐਤਕੀ ਇਨਸ਼ਾਅੱਲਾ Welcome ਕਰਾਂਗੇ ਅਸੀਂ, ਐਤਕੀ ਪਹਿਲੇ ਹੀ ਚਲੇ ਜਾਣਾ ਵਾ।
ਐਤਕੀ ਪਹਿਲੇ ਚੱਲ ਜਾਣਾ,
ਹਰ ਦਫਾ ਇਹ ਹੁੰਦਾ ਹੈ ਕਿ ਉਹਦਾ ਨਾ ਲੇਟ ਹੋ ਜਾਂਦੇ ਆ, ਕਈ ਦਫਾ ਛੁੱਟੀਆਂ ਦਾ ਮਸਲਾ ਹੋ ਜਾਂਦਾ, ਕਈ ਦਫਾ ਉਧਰ, ਤੇ ਫਿਰ ਇਸ ਵਜ੍ਹਾ ਤੋਂ ਐਤਕੀ ਅਸੀਂ ਪੂਰਾ ਪ੍ਰੋਗਰਾਮ ਬਣਾਇਆ ਹੋਇਆ ਕਿ ਅਸੀਂ ਗੁਰਪੁਰਬ ਤੋਂ ਪਹਿਲੇ ਹੀ ਇੱਕ ਦਿਨ ਉੱਥੇ ਹੋਣਾ ਗੁਰਪੁਰਬ ਤੋਂ।
ਅਸੀਂ ਲੇਟ ਹੋ ਜਾਂਦੇ ਹਾਂ। ਐਤਕੀ ਸਮਝ ਲਓ ਕਿ ਤੁਹਾਨੂੰ welcome ਕਰਨਾ ਹੈ ਇਨਸ਼ਾਅੱਲਾ ਤਾਲਾ। ਬਿਲਕੁਲ। ਤੇ ਕਮੈਂਟਸ ਕਰਕੇ ਜ਼ਰੂਰ ਦੱਸਿਓ ਕਿਹੜੇ ਕਿਹੜੇ ਭੈਣ ਭਰਾ ਨੇ ਆਣਾ ਹੈ, ਕਿਹੜੇ ਮਾਤਾ ਬਾਪੂ ਨੇ ਆਣਾ ਹੈ, ਕਿਹੜੀ ਕਿਹੜੀ ਫੈਮਿਲੀ ਨੇ ਆਣਾ, ਤਾਂ ਕਿ ਸਾਨੂੰ ਪਤਾ ਹੋਵੇ ਕਿ ਵੀ ਸਾਡੇ ਭੈਣ ਭਰਾ ਆ ਰਹੇ ਨੇ, ਠੀਕ ਹੈ।
ਹਾਂ, ਅਸੀਂ ਜ਼ਰੂਰ ਮਿਲਾਂਗੇ।
ਔਰ ਅੱਲਾ ਖੈਰ ਕਿ ਜਿੰਨਿਆਂ ਕੁ ਨੇ ਆਣਾ ਉਹ ਮੋਸਟਲੀ ਸਾਰੇ ਤੇ ਜਾਣਦੇ ਹੋਣਗੇ, ਠੀਕ ਹੈ।
ਹਾਂ ਬਿਲਕੁਲ।
ਪਰ ਇੱਕ ਚਾਹਤ ਹੋਏਗੀ ਕਿ ਯਾਰ ਫਲਾਣਾ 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 ਬੰਦਾ ਜਿਹੜਾ ਨਾ ਉਹ ਆ ਰਿਹਾ, ਉਹਨਾਂ ਨੂੰ ਮਿਲਣਾ ਵੀ ਉੱਥੇ। ਬਟ ਉੱਥੇ ਮੁਲਾਕਾਤ ਇਨਸ਼ਾਅੱਲਾ ਤਾਲਾ ਸਾਰਿਆਂ ਨਾਲ ਹੋਏਗੀ।
ਬਿਲਕੁਲ। ਬਿਲਕੁਲ।
ਤੇ ਚਲੋ ਜੀ, ਪਹਿਲੇ ਰਾਜਵੀਰ ਜਵੰਦਾ ਦਾ ਗਾਣਾ ਸੁਣ ਲਈਏ।
ਚਲੋ।
ਸਾਰੇ ਭੈਣ ਭਰਾ ਦੁਆ ਕਰਿਓ ਕਿ ਰੱਬ ਚੜ੍ਹਦੀ ਕਲਾ 'ਚ ਉਹਨੂੰ ਰੱਖੇ, ਰੱਬ ਛੇਤੀ ਛੇਤੀ ਉਹਨੂੰ ਟੋਰੇ, ਛੇਤੀ ਛੇਤੀ ਦੁਬਾਰਾ ਫਿਰ ਅਖਾੜੇ ਲਾਵੇ।
ਆਮੀਨ। ਸਿਹਤ ਤੰਦਰੁਸਤੀ ਦੇ ਦੇ। ਬਿਲਕੁਲ।
ਲੋ ਜੀ, ਕ੍ਰੈਡਿਟ ਗੋਜ਼ ਟੂ ਮਾਲਵਾ ਟੀਵੀ।
ਲਾਈਨਾਂ ਸੁਣਾ ਦੇ ਯਾਰ ਉਹਦੀਆਂ ਕਮਲੇ ਦੀਆਂ। ਆ ਮੈਂ ਉਹੀ ਲਾਉਣ ਲੱਗਾ ਆ, ਦੋ ਲਾਈਨਾਂ ਸੁਣਾ ਕੇ ਫਿਰ।
ਕਮਲੇ ਉਹਨਾਂ ਨੇ ਬੋਲਿਆ।
ਕਮਲੀ ਕਮਲੀ ਕੇ ਕਮਲੇ
ਕਮਲੇ।
ਤੂੰ ਮੈਨੂੰ ਕਮਲਾ ਕਮਲਾ ਕਹਿਨੀ ਆ, ਮੇਰੇ ਪਿਆਰ ਤੇ ਵੀ ਹੱਸ ਪੈਨੀ ਆ।
ਕਮਲਾ।
ਤੂੰ ਮੈਨੂੰ ਕਮਲਾ ਕਮਲਾ ਕਹਿਨੀ ਆ, ਮੇਰੇ ਪਿਆਰ ਤੇ ਵੀ ਹੱਸ ਪੈਨੀ ਆ। ਬੇਸ਼ੱਕ ਲੰਮੇ ਕੱਦ ਦੀ ਤੂੰ ਨੀ, ਪਰ ਤੇਰੀ ਅਕਲ ਨਿਆਣੀ ਆ। ਅੱਜ ਕੱਲ ਕਮਲੇ ਨਹੀਂ ਲੱਭਦੇ, ਦੁਨੀਆ ਬਹੁਤ ਸਿਆਣੀ ਆ। ਕਾਹਦਾ ਮਾਣ ਰਾਜਿਆਂ ਦਾ, ਬਦਲਦੇ ਨਿੱਤ ਹੀ ਰਾਣੀ। ਅੱਜ ਕੱਲ ਕਮਲੇ ਨਹੀਂ ਲੱਭਦੇ, ਦੁਨੀਆ ਬਹੁਤ ਸਿਆਣੀ ਆ। ਕਾਹਦਾ ਮਾਣ ਰਾਜਿਆਂ ਦਾ, ਬਦਲਦੇ ਨਿੱਤ ਹੀ ਰਾਣੀ ਆ। ਬਹੁਤ ਬਹੁਤ ਸ਼ੁਕਰੀਆ ਜੀ।
ਬਸ।
ਇੰਨੀ ਕੁ ਹਾਜ਼ਰੀ ਕਬੂਲ ਕਰੋ, ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਤੇ ਮਾਫੀ ਚਾਹੁੰਦੇ ਆ। ਫੇਰ ਬੜੀ ਜਲਦੀ ਮੇਲੇ ਗੇਲੇ ਹੋਣਗੇ। ਤੁਹਾਡਾ ਪਿੰਡ, ਤੁਹਾਡਾ ਨਗਰ ਬਹੁਤ ਸੋਹਣਾ ਹੈ, ਤੁਸੀਂ ਸਾਰੇ ਬੜੇ ਸਹਿਚਾਰ ਵਾਲੇ ਹੋ। ਵਾਹਿਗੁਰੂ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ, ਤੰਦਰੁਸਤੀਆਂ ਦੇਵੇ। Thank you, ਸ਼ੁਕਰੀਆ ਤੁਹਾਡਾ।
ਨਹੀਂ, ਸ਼ੁਰੂ ਹੋਣ ਲੱਗਾ
ਅੱਛਾ, ਅਸੀਂ ਵੀ ਹੈਰਾਨ ਹੋ ਗਏ ਹਾਂ।
ਹੁਣ ਤੇ ਮੈਨੂੰ ਲੱਗਦਾ ਸ਼ੁਰੂ ਹੋਣ ਲੱਗਾ।
ਲਓ ਜੀ, ਕੈਪਟਨ ਸਾਹਿਬ ਬੜੇ ਬਿਜੀ ਸ਼ਡਿਊਲ ਦੇ ਵਿੱਚੋਂ ਸਮਾਂ ਕੱਢ ਕੇ ਆਏ। ਹਾਂ, ਜ਼ਰੂਰ, ਉਹੀ ਰੱਖ।
ਇਹ ਵੀ ਸੁਣ ਲਓ ਆਵਾਜ਼।
ਜੇ ਤੇਰੀ ਉਂਗਲੀ ਤੇ ਗੁੱਤ ਨੱਚਦੀ,
ਆਇਆ
ਸਰਦਾਰ।
ਸਾਡੇ ਪੇਚਾਂ ਉੱਤੇ ਬਾਜ ਗੋਰੀਏ, ਗੋਰੀਏ, ਨੀ ਜਦੋਂ ਬਾਠਾਂ ਵਾਲਾ ਬਾਠ ਆਖਦੀ, ਸਾਡਾ ਛੁੱਟ ਜੇ ਰਿਆਜ ਗੋਰੀਏ। ਓ ਸੂਈ ਆਸ਼ਕੀ ਦੀ ਲਾਲ ਟੱਕ ਤੇ, ਸੂਈ ਆਸ਼ਕੀ ਦੀ ਲਾਲ ਟੱਕ ਤੇ, ਫਿਰੇ ਤੇਰੇ ਪਿੱਛੇ ਝਾੜੀ ਗੱਭਰੂ। ਇੱਕ ਬੱਲੀਏ ਜਨੂਨ ਪਿਆਰ ਦਾ, ਦੂਜੀ ਕਰੇ ਸਰਦਾਰੀ ਗੱਭਰੂ। ਓ ਬੱਲੀਏ ਜਨੂਨ ਪਿਆਰ ਦਾ, ਦੂਜੀ ਕਰੇ ਸਰਦਾਰੀ ਗੱਭਰੂ। ਇੱਕ ਬੱਲੀਏ ਜਨੂਨ ਪਿਆਰ ਦਾ, ਦੂਜੀ ਕਰੇ ਸਰਦਾਰੀ ਗੱਭਰੂ।
ਤੇ ਇਹਨਾਂ ਦਾ Song ਬਹੁਤ ਹਿੱਟ ਰਿਹਾ।
ਬੜਾ ਵਾਇਰਲ ਹੋਇਆ। ਇਹ Song ਨੇ ਧੁੰਮਾਂ ਪਾਤੀਆਂ ਸੀਗੀਆਂ, ਹੈ ਵੱਟ ਕੱਢਦੇ ਸੀਗੇ। ਉਹ Song ਸੁਣ ਕੇ ਚੱਸ ਆਉਂਦੀ ਸੀਗੀ, ਹੈ ਨਾ?
ਚੋਬ ਯਾਰੀਆਂ ਦੀ ਚੱਕੀ ਫਿਰਦਾ, ਲੈਂਦਾ ਤੇਰੇ ਪਿੱਛੇ ਲੀਵ ਜੱਟੀਏ। ਮੁੰਡਾ ਡੀਜੀਪੀ ਦੇ ਉਹਦੇ ਨਾਲ ਦਾ, 6 ਫੁੱਟ ਦੇ ਕਰੀਬ ਜੱਟੀਏ।
ਹਾਏ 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 ਹਾਏ
ਐਂਬੂਲੈਂਸ ਦੀ ਨੀ ਸੈਰ ਰੋਕਦਾ, ਭਾਵੇਂ ਮੱਲੇ ਰੋਡ ਸਾਰੀ ਗੱਭਰੂ।
ਹਾਏ ਹਾਏ
ਆ ਬੱਲੀਏ ਜਨੂਨ ਪਿਆਰ ਦਾ, ਦੂਜੀ ਕਰੇ ਸਰਦਾਰੀ ਗੱਭਰੂ। ਇੱਕ ਬੱਲੀਏ ਜਨੂਨ ਪਿਆਰ ਦਾ, ਦੂਜੀ ਕਰੇ ਸਰਦਾਰੀ ਗੱਭਰੂ। ਇੱਕ ਹੋਰ ਤੁਹਾਡੀ ਸ਼ਾਨ ਦੇ ਵਿੱਚ ਇੱਕ ਗਾਣਾ। ਵੈਰੀ ਜੁੱਤੀ ਤੋਂ ਮਿੱਟੀ ਦੇ ਵਾਂਗੂ ਝਾੜ ਕੇ ਰੱਖੀ ਦੇ, ਰਾਜੀ ਨਾਮਿਆਂ ਦੇ ਕਾਗਜ਼ ਵੀ ਪਾੜ ਕੇ ਰੱਖੀ।
ਹਾਏ ਹਾਏ
ਵੈਰੀ ਜੁੱਤੀ ਤੋਂ ਮਿੱਟੀ ਦੇ ਵਾਂਗੂ ਝਾੜ ਕੇ ਰੱਖੀ ਦੇ, ਰਾਜੀ ਨਾਮਿਆਂ ਦੇ ਕਾਗਜ਼ ਵੀ ਪਾੜ ਕੇ ਰੱਖੀ।
ਦੇ। ਉਹ ਟਿੱਬਿਆਂ ਨੂੰ ਭੋਰਦੇ ਵਰੋਲੇ ਬਣ ਕੇ, ਟਿੱਬਿਆਂ ਨੂੰ ਭੋਰਦੇ ਵਰੋਲੇ ਬਣ ਕੇ, ਨੀ ਸੁੱਖ ਨਾਲ ਸਾਰੇ ਬੰਦੇ ਸਰਦਾਰ ਨੀ। ਓ ਜਾਨਦਾਰ ਬੰਦਿਆਂ ਨਾਲ ਰਹਿੰਦੇ ਆ, ਤਾਈਓ ਰਹਿੰਦੀ ਆ ਫੀਲਿੰਗ ਸਾਡੀ ਸ਼ਾਨਦਾਰ ਨੀ। ਜਾਨਦਾਰ ਬੰਦਿਆਂ ਨਾਲ ਰਹਿੰਦੇ ਆ, ਤਾਈਓ ਰਹਿੰਦੀ ਆ ਫੀਲਿੰਗ ਸਾਡੀ ਸ਼ਾਨਦਾਰ ਨੀ। ਓ ਜਾਨਦਾਰ ਬੰਦਿਆਂ ਨਾਲ ਰਹਿੰਦੇ ਆ, ਤਾਈਓ ਰਹਿੰਦੀ ਆ ਫੀਲਿੰਗ ਸਾਡੀ ਸ਼ਾਨਦਾਰ ਨੀ। ਮਾੜੇ ਦਿਲਾਂ ਕੋਲੇ ਕਿੱਥੇ ਹੁੰਦਾ ਹੌਸਲਾ, ਆਗੂ ਉਹੀ ਜਿਹੜੇ ਕਰਦੇ ਨੇ ਫੈਸਲਾ। ਮਾੜੇ ਦਿਲਾਂ ਕੋਲੇ ਕਿੱਥੇ ਹੁੰਦਾ ਹੌਸਲਾ, ਆਗੂ ਉਹੀ ਜਿਹੜੇ ਕਰਦੇ ਨੇ ਫੈਸਲਾ। ਸਦਾ ਜਿੱਤ ਦੀ ਵਿਉਂਤਬੰਦੀ ਜੰਗ ਨੂੰ, ਓ ਜਿੱਤ ਦੀ ਵਿਉਂਤਬੰਦੀ ਜੰਗ ਨੂੰ, ਜਿੱਤ ਸਕਦੇ ਨਹੀਂ ਕਦੇ ਕੱਲੇ ਹਥਿਆਰ ਨੀ। ਓ ਜਾਨਦਾਰ ਬੰਦਿਆਂ ਨਾਲ ਰਹਿੰਦੇ ਆ, ਤਾਈਓ ਰਹਿੰਦੀ ਆ ਫੀਲਿੰਗ ਸਾਡੀ। ਜਾਨਦਾਰ ਬੰਦਿਆਂ ਨਾਲ ਰਹਿੰਦੇ ਆ, ਤਾਈਓ ਰਹਿੰਦੀ ਆ ਫੀਲਿੰਗ ਸਾਡੀ। ਜਾਨਦਾਰ ਬੰਦਿਆਂ ਨਾਲ ਰਹਿੰਦੇ ਆ, ਤਾਈਓ ਰਹਿੰਦੀ ਆ ਫੀਲਿੰਗ ਸਾਡੀ। ਵੇਖ ਔਕੜਾਂ ਨੂੰ ਹਾਰ ਜਾਣਾ ਆਮ ਗੱਲਾਂ ਨੇ, ਮਰ ਜਾਣਾ ਮਾਰ ਜਾਣਾ ਆਮ ਗੱਲਾਂ ਨੇ। ਵੇਖ ਔਕੜਾਂ ਨੂੰ ਹਾਰ ਜਾਣਾ ਆਮ ਗੱਲਾਂ ਨੇ, ਮਰ ਜਾਣਾ ਮਾਰ ਜਾਣਾ ਆਮ ਗੱਲਾਂ ਨੇ। ਉਹ ਮੱਥੇ ਵਿਰਲੇ ਮੁਸੀਬਤਾਂ ਨਾ ਲਾਉਂਦੇ ਹੁੰਦੇ ਆ। ਮੱਥੇ ਵਿਰਲੇ ਮੁਸੀਬਤਾਂ ਨਾ ਲਾਉਂਦੇ ਹੁੰਦੇ ਆ। ਬੰਦੇ ਟਾਵੇਂ ਟਾਵੇਂ, ਟਾਵੇਂ ਟਾਵੇਂ ਲੇਖਾਂ ਨੂੰ ਹਰਾਉਂਦੇ ਹੁੰਦੇ ਆ। ਬੰਦੇ ਕੋਈ ਕੋਈ, ਕੋਈ ਕੋਈ ਲੇਖਾਂ ਨੂੰ ਹਰਾਉਂਦੇ ਹੁੰਦੇ ਆ। ਬੰਦੇ ਟਾਵੇਂ ਟਾਵੇਂ।
ਚੱਕ ਦੇ ਫੱਟੇ।
ਤੇ ਮਿਹਨਤਾਂ ਨਾ ਪੂਰੇ ਖਾਬ ਦੇਖਣੇ ਆਸਾਨ, ਉਹ ਲਾਉਂਦਾ ਨਹੀਂ ਨਿਸ਼ਾਨਾ ਜਿਹਦਾ ਲੱਗੇ ਨਾ ਧਿਆਨ।
ਹੁੰਦੇ ਮਿਹਨਤਾਂ ਨਾਲ ਪੂਰੇ ਖਾਬ ਦੇਖਣੇ ਆਸਾਨ, ਉਹ ਲਾਉਂਦਾ ਨਹੀਂ ਨਿਸ਼ਾਨਾ ਜਿਹਦਾ ਲੱਗੇ ਨਾ ਧਿਆਨ। ਬੜੇ ਗੱਲੀਂ ਬਾਤੀਂ ਫੱਕੀਆਂ ਉਡਾਉਂਦੇ ਹੁੰਦੇ ਆ, ਬੜੇ ਗੱਲੀਂ ਬਾਤੀਂ ਫੱਕੀਆਂ ਉਡਾਉਂਦੇ ਹੁੰਦੇ ਆ, ਬੰਦੇ ਟਾਵੇਂ ਟਾਵੇਂ, ਟਾਵੇਂ ਟਾਵੇਂ ਲੇਖਾਂ ਨੂੰ ਹਰਾਉਂਦੇ ਹੁੰਦੇ ਆ। ਹੋ ਬੰਦੇ ਕੋਈ ਕੋਈ, ਕੋਈ ਕੋਈ ਲੇਖਾਂ ਨੂੰ ਹਰਾਉਂਦੇ ਹੁੰਦੇ ਆ, ਹੋ ਬੰਦੇ ਟਾਵੇਂ ਟਾਵੇਂ। ਅੱਜ ਮੌਸਮ ٹھیک ਆ, ਹਵਾ ਚੱਲਦੀ ਆ, ਪਰ ਚਲੋ ਕੋਈ ਨਹੀਂ, ਨੁਕਸਾਨ ਹੋ ਗਿਆ। ਨਹੀਂ ਤੇ ਆ ਸੂਰਜ ਨਾਲ ਬੜਾ ਮੱਥਾ ਲੱਗਦਾ ਡੇਲੀ, ਅੱਜ ਹਵਾ ਨਾਲ ਵੀ ਲੱਗਿਆ ਹੋਇਆ। ਮੈਂ ਤਾਂ ਸਟੇਜ ਤੇ ਬਹੁਤ ਭੰਗੜਾ ਭੁੰਗੜਾ ਪਾਉਂਦਾ ਹੁੰਦਾ, ਅੱਜ ਹੁਣ ਚਾਦਰਾ ਹੀ ਉੱਡੀ ਜਾਂਦਾ, ਮੈਂ ਕਿਹਾ ਖੜ ਕੇ ਗਾ ਲਓ।
ਚਾਦਰਾ।
ਕਿਤੇ ਦਿੱਲੀ ਨਾਲ ਮੱਥਾ ਲੱਗ ਜਾਂਦਾ, ਕਿਤੇ ਸੂਰਜ ਨਾਲ ਲੱਗ ਜਾਂਦਾ, ਅੱਜ ਹਵਾ ਨਾਲ ਵੀ ਲੱਗਿਆ ਹੋਇਆ। ਤੈਨੂੰ ਦੱਸ ਕੇ ਆਏ ਆਂ ਹੋ ਜਾ, ਤੈਨੂੰ ਦੱਸ ਕੇ ਆਏ ਆਂ ਹੋ ਜਾ, ਤੇਰੇ ਕੱਢ ਕੇ ਜਾਵਾਂਗੇ ਸਾਰੇ ਵਹਿਮ ਨੀ। ਤੈਨੂੰ ਦੱਸ ਕੇ ਆਏ ਆਂ ਹੋ ਜਾ ਕਾਇਮ ਨੀ, ਤੇਰੇ ਕੱਢ ਕੇ ਜਾਵਾਂਗੇ ਸਾਰੇ ਵਹਿਮ ਨੀ। ਤੇਰੇ ਮਨ 'ਚ ਨਾ ਰਹਿ ਜੇ ਕੋਈ ਸ਼ੱਕ, ਦਿੱਲੀਏ ਨੀ ਲੈ ਕੇ ਮੁੜਾਂਗੇ। ਓ ਮੁੜਾਂਗੇ Punjab ਅਸੀਂ ਹੱਕ, ਦਿੱਲੀਏ ਨੀ ਲੈ ਕੇ ਮੁੜਾਂਗੇ। ਮੁੜਾਂਗੇ Punjab ਅਸੀਂ ਹੱਕ, ਦਿੱਲੀਏ ਨੀ ਲੈ ਕੇ ਮੁੜਾਂਗੇ। ਤੇਰੀ ਹਿੱਕ ਉੱਤੇ ਧਰ ਦਿੱਤਾ ਪੈਰ ਨੀ, ਕਿਸੇ ਗੱਲ ਨਾ ਮੁੜੂਗੀ ਸਾਡੀ ਲਹਿਰ ਨੀ। ਤੇਰੀ ਹਿੱਕ ਉੱਤੇ ਧਰ ਦਿੱਤਾ ਪੈਰ ਨੀ, ਕਿਸੇ ਗੱਲ ਨਾ ਮੁੜੂਗੀ ਸਾਡੀ ਲਹਿਰ ਨੀ। ਤੇਰੇ ਬੈਰੀਅਰ ਆਏ ਅਸੀਂ ਟੱਪ, ਦਿੱਲੀਏ ਨੀ ਲੈ ਕੇ ਮੁੜਾਂਗੇ। ਓ ਮੁੜਾਂਗੇ Punjab ਅਸੀਂ ਹੱਕ, ਦਿੱਲੀਏ ਨੀ ਲੈ ਕੇ ਮੁੜਾਂਗੇ। ਮੁੜਾਂਗੇ Punjab ਅਸੀਂ ਹੱਕ, ਦਿੱਲੀਏ ਨੀ ਲੈ ਕੇ ਮੁੜਾਂਗੇ। ਅਸੀਂ ਸੋਚਿਆ ਸੀ ਆ ਜਾਏਂਗੀ ਤੂੰ ਬਾਜ ਨੀ। ਅਸੀਂ ਸੋਚਿਆ ਸੀ ਆ ਜਾਏਂਗੀ ਤੂੰ ਬਾਜ ਨੀ, ਪਰ ਸੁਣੀ ਨਾ ਕਿਸਾਨਾਂ ਦੀ ਆਵਾਜ਼ ਨੀ। ਅਸੀਂ ਸੋਚਿਆ ਸੀ ਆ ਜਾਏਂਗੀ ਤੂੰ, ਪਰ ਸੁਣੀ ਨਾ ਕਿਸਾਨਾਂ ਦੀ ਆਵਾਜ਼ ਨੀ। ਪੈ ਗਿਆ ਮਰਦਿਆਂ ਨੂੰ ਚੱਪਣਾ ਅੱਕ ਦਿੱਲੀਏ ਨੀ ਲੈ ਕੇ ਮੁੜਾਂਗੇ। ਓ ਮੁੜਾਂਗੇ Punjab ਅਸੀਂ ਹੱਕ ਦਿੱਲੀਏ ਨੀ ਲੈ ਕੇ ਮੁੜਾਂਗੇ, ਮੁੜਾਂਗੇ Punjab ਅਸੀਂ ਹੱਕ ਦਿੱਲੀਏ ਨੀ ਲੈ ਕੇ, ਓ ਮੁੜਾਂਗੇ Punjab ਅਸੀਂ।
ਹਾਏ ਹਾਏ। ਅੱਛਾ, ਇਹ ਵੇਖੇ।
ਵੈਸੇ ਨਾ ਵਧੀਆ ਸੀ, ਉਹਨੇ ਕਿਹਾ ਕਿ ਲੈ ਕੇ ਮੁੜਾਂਗੇ Punjab ਅਸੀਂ ਹੱਕ ਦਿੱਲੀਏ ਨਹੀਂ ਲੈ ਕੇ ਮੁੜਾਂਗੇ।
ਅੱਛਾ, ਕਹਿੰਦਾ ਸੀ ਕਿ ਮੈਂ ਮਤਲਬ ਕਿ ਭੰਗੜਾ ਤੁਹਾਨੂੰ ਪਤਾ ਕਿ ਵਾਹਵਾ ਹੀ ਪਾਉਂਦਾ, ਪਰ ਹੁਣ ਇਹ ਵੀ ਕਿ ਆਵਾਜ਼ ਹੀ ਨਹੀਂ ਕਿ ਚੱਲਦੀ, ਮੈਨੂੰ ਲਾਚੇ ਦੀ ਫਿਰ ਕੇ
ਹਾਂ। ਉਹ ਕਹਿੰਦੇ ਕਦੀ ਮੈਨੂੰ ਸੂਰਜ ਦਾ ਸਾਹਮਣਾ ਕਰਨਾ ਪੈਂਦਾ, ਕਦੀ ਮਤਲਬ ਕਈ ਦਫਾ ਗਰਮੀ ਹੁੰਦੀ ਹੈ ਨਾ ਸਟੇਜ ਉੱਤੇ, ਅੱਜ ਕਹਿੰਦਾ ਹਵਾ ਦੇ ਨਾਲ ਵੀ ਕਰ ਲਿਆ।
ਹਾਂ, ਕਹਿੰਦਾ ਵੇਖੋ, ਦਿੱਲੀ ਦਾ ਵੀ ਸਾਹਮਣਾ ਕੀਤਾ, ਸੂਰਜ ਦਾ ਵੀ ਸਾਹਮਣਾ ਕੀਤਾ, ਅੱਜ ਕਹਿੰਦਾ ਹਵਾ ਦਾ ਵੀ ਸਾਹਮਣਾ ਕਰਨ ਦਿਆ। ਅੱਛਾ, ਇਹ ਵੇ ਕਿ ਸਾਰੇ ਹੀ ਆਪਣਾ ਜਿਹੜਾ ਮਤਲਬ ਕਿ ਆਪਣਾ ਬੈਠੇ ਸੀ ਨਾ ਆਡੀਅੰਸ ਸਾਰੀ ਬੈਠੀ ਸੀ, ਸਾਰੀ ਬੜੀ ਚੌਕਸ ਹੋ ਕੇ ਸੁਣਨ ਦੇ ਸੀ ਗਾਣੇ।
ਹਾਂ, ਕੌਣ? ਬਿਲਕੁਲ, ਮਤਲਬ ਅਸੀਂ ਵੀ ਇਹਨਾਂ ਦੇ ਗਾਣੇ ਅੱਗੇ ਵੀ ਬਥੇਰੇ ਸੁਣੇ ਹੋਣੇ।
ਠੀਕ ਹੈ।
ਇਹਨਾਂ ਦਾ ਸਕੂਨ ਗਾਣਾ ਬਹੁਤ ਸੋਹਣਾ ਹੈ।
ਹਾਂ, ਹਾਏ ਹਾਏ, ਸਕੂਨ ਮੇਰੀ ਰੂਹ ਦੇ ਪਰੋਣਿਆ।
ਮੇਰੀ ਰੂਹ ਦੇ ਪਰੋਨਿਆ। ਉਹ ਨਹੀਂ, ਏਡੀ ਸੋਹਣੀ ਆਵਾਜ਼ ਸੁਣੀ ਹੋਈ ਹੈ ਨਾ, ਹੁਣ ਉਹ ਜਿਹੜੀ ਹੈ ਨਾ।
ਅੱਛਾ, ਇਹ ਵੇ ਕਿ ਇਹਦੇ ਵਿੱਚ ਉਹਨੇ ਕਮਲੀ, ਸਰਦਾਰਨੀ, ਹਾਂ, ਕਮਲੀ, ਸਰਦਾਰਨੀ ਤੇ ਆ ਦਿੱਲੀ ਵਾਲਾ।
ਹਾਂ, ਕਮਲੀ ਦੇ ਤੇ ਸਿਰਫ ਦੋ ਬੋਲ ਬੋਲੇ ਨੇ। ਹਾਂ, ਦਿੱਲੀ ਵਾਲਾ ਲੈ ਕੇ ਮੁੜਾਂਗੇ Punjab ਅਸੀਂ, ਸਭ ਨਾਲ ਮੈਨੂੰ ਬਹੁਤਾ ਸੋਹਣਾ ਬੋਲ ਐ ਲੱਗਿਆ।
ਲੈ ਕੇ ਦਿੱਲੀ ਮੁੜਾਂਗੇ Punjab
ਲੈ ਕੇ ਮੁੜਾਂਗੇ Punjab ਅਸੀਂ ਹੱਕ ਦਿੱਲੀ ਇਹ ਨਹੀਂ ਲੈ ਕੇ ਮੁੜਾਂਗੇ ਆਪਣੇ।
ਦਿੱਲੀ ਦੀ ਕਹਿੰਦੇ ਹਿੱਕ ਦੇ ਉੱਤੇ ਪੈਰ ਰੱਖਾਂਗੇ, ਪੈਰ ਰੱਖ ਕੇ Punjab ਆਪਣਾ ਲਵਾਂਗੇ।
ਲੈ ਕੇ ਮੁੜਾਂਗੇ ਵਾਕਈ।
ਠੀਕ ਹੈ, ਨੋ ਡਾਊਟ। ਅੱਛਾ, ਇਹ ਵੀ ਕਿ ਰੌਣਕਾਂ, ਅੱਛਾ, ਰੌਣਕਾਂ ਹਰ ਬੰਦੇ ਕੋਲ ਰੌਣਕਾਂ ਨਹੀਂ ਲੱਗਦੀਆਂ, ਇਹ ਚੰਦ ਬੰਦੇ ਹੀ ਨੇ।
ਲੇਕਿਨ ਇਹ ਵਾ ਕਿ ਇਹ ਗੱਲ ਨਹੀਂ ਹੈ, punjabi ਸਿੰਗਰ ਜਿੱਥੇ ਵੀ ਹੋਏਗਾ ਰੌਣਕਾਂ ਲਾ ਦੇਗਾ।
ਹਾਂ, ਨੋ ਡਾਊਟ। ਅੱਛਾ
punjabi ਸਿੰਗਰ ਦੀ ਇੱਕ ਆਪਣੀ ਵਾਈਬ ਹੁੰਦੀ ਹੈ।
ਅੱਛਾ, ਮੈਨੂੰ ਇਹ ਵੇ ਕਿ ਰਾਜਵੀਰ ਜਵਿੰਦੇ ਦੀ ਉਮਰ ਵੀ ਕੋਈ ਏਡੀ ਜ਼ਿਆਦਾ ਨਹੀਂ ਹੈ ਜੇ, ਮੁੰਡਾ ਕੁੰਡਾ ਹੀ ਹੈ ਜੇ ਤੇ, ਹੈ ਨਾ?
ਹਾਂ, ਜ਼ਿਆਦਾ ਨਹੀਂ ਹੈ, ਛੋਟੀ ਆ। ਹਾਂ, ਯੰਗ ਹੀ ਨੇ ਹਜੇ, ਬਿਲਕੁਲ।
ਅਜੇ ਯੰਗ ਹੀ ਨਾ ਜੇ, ਉਹ ਨਹੀਂ ਹੈ ਕਿ ਉਹ ਸਾਡੇ ਤਰ੍ਹਾਂ ਮਤਲਬ ਕਿ ਆਪਣਾ 40 ਨੂੰ ਪਹੁੰਚਣ ਵਾਲਾ ਹੈ। ਠੀਕ ਹੈ, ਉਹ ਹਿਸਾਬ ਨਹੀਂ ਹੈ ਜੇ, ਮੁੰਡਾ ਖੁੰਡਾ ਹੀ ਹੈ। ਮੇਰੇ ਹਿਸਾਬ ਨਾਲ 30 32 ਸਾਲ, 34 ਸਾਲ ਉਮਰ ਹੋਣੀ ਇਹਦੀ ਹੈ।
ਹਾਂਜੀ, ਹਾਂ, ਨਹੀਂ ਹੋਏਗੀ, ਹੋਏਗੀ, ਹਾਂ ਬਿਲਕੁਲ।
ਹੈਂ, ਪਰ ਇਹ ਵੇਖ ਕੇ ਵੇਖ ਲੈ ਰੌਣਕਾਂ ਮਹਿਫਲਾਂ ਲਾਉਣ ਵਾਲਾ, ਠੀਕ ਹੈ।
ਸ਼ੇਰ ਹੈ ਸ਼ੇਰ।
ਤੇ ਹਰ ਘਰ ਦਾ ਕਹਿੰਦੇ ਨੇ, ਔਰ ਰਾਤੀ ਵੀਰੇ ਨੇ ਇੱਕ ਨੇ ਕਮੈਂਟ ਕੀਤਾ ਸੀ, ਆਪਣਾ ਭੈਣ ਨੇ ਕਿ ਪਤਾ ਨਹੀਂ ਵੀਰੇ ਨੇ ਕਮੈਂਟ ਕੀਤਾ ਸੀ, ਉਹਨੇ ਕਿਹਾ ਹਰ ਘਰ ਦਾ ਤਾਰਾ ਹੈ।
ਬਿਲਕੁਲ।
Rajvir Jawanda ਨੇ ਕਿਹਾ ਹਰ ਘਰ ਦਾ ਤਾਰਾ ਹੈ ਤੇ ਰੱਬ ਸੋਹਣਾ ਇਹਨੂੰ ਸਿਹਤ ਤੰਦਰੁਸਤੀ ਦੇਵੇ। ਬੜੀ ਇਹ ਲੋਕ ਨਾ ਰੱਬ ਤੋਂ ਆਸਾਂ ਉਮੀਦਾਂ ਲਾ ਕੇ ਬੈਠੇ ਹੋਏ ਨੇ ਕਿ ਰੱਬਾ ਸੋਹਣਿਆ ਕਰ ਕੋਈ ਚਮਤਕਾਰ, ਕਰ ਕੋਈ ਨਜ਼ਾਰਾ ਵਹਾ।
ਅੱਛਾ, ਵਿੱਚ ਵੀ ਗਾਣੇ ਦੇ ਵਿੱਚ ਉਹਨੇ ਇੱਕ ਐਸਾ ਬੋਲ ਵੀ ਬੋਲਿਆ ਸੀ, ਉਹਨੇ ਕਿਹਾ ਸੀ ਕਿ ਕੁਛ ਲੋਕ ਹੁੰਦੇ ਨੇ ਜਿਹੜੇ ਆਪਣੇ ਲੇਖਾਂ ਤੋਂ ਅੱਗੇ ਲੰਘ ਜਾਂਦੇ ਨੇ। ਲੇਖਾਂ ਜੇ ਲੇਖ 'ਚ ਜੋ ਲਿਖਿਆ ਹੁੰਦਾ ਵਾ ਉਸ ਤੋਂ ਵੀ ਅੱਗੇ ਤੁਰ ਜਾਂਦੇ ਨੇ, ਲੇਖ ਜਿਹੜੇ ਨੇ ਉਹ ਖਤਮ ਹੋ ਜਾਂਦੇ ਨੇ ਕਿ ਤੁਹਾਡੇ ਲੇਖ 'ਚ ਇਹ ਲਿਖਿਆ, ਉਹ ਖਤਮ ਹੋ ਕੇ ਤੇ ਆਪਣੇ ਕਿਸਮਤ ਆਪ ਬਣਾਉਂਦੇ ਨੇ।
ਹਾਂ, ਬਿਲਕੁਲ, ਕਿ ਮੈਂ ਆਪਣੇ ਲੇਖ ਆਪ ਆਪ ਲਿਖਦੇ ਨੇ। ਠੀਕ ਹੈ।
ਬਿਲਕੁਲ, ਤੇ ਸਾਡੀ ਵੀ ਇਹੀ ਦੁਆ ਹੈ ਕਿ ਰੱਬਾ, ਛੋਟੇ ਛੋਟੇ ਬੱਚੇ ਨੇ, ਮਾਂ ਦਾ ਇਕੱਲਾ ਪੁੱਤਰ ਹੈ, ਵੇਖਿਆ ਜਾਏ ਤੇ ਗੱਭਰੂ ਜਵਾਨ ਹੈ, ਹਜੇ ਉਮਰ ਕਿਹੜੀ ਹੋਈ ਹੈ, ਹਜੇ ਕੁਛ ਨਹੀਂ ਵੇਖਿਆ ਹੈ।
ਹਾਂ, ਵੀ ਅਸੀਂ ਤੇ ਇਹੀ ਕਹਿੰਦੇ ਹਾਂ ਕਿ ਰੱਬਾ ਜਿੰਨੀ ਪੀ ਉਹਨੇ ਚੱਕ ਲਈ ਹੈ ਨਾ, ਇੰਨੀ ਬਹੁਤ, ਇੰਨੀ ਬਹੁਤ ਹੈ।
ਹਾਂ, ਇੰਨੀ ਬਹੁਤ ਹੈ, ਇੰਨੀ।
ਮਜ਼ੀਦ ਪੀ ਦਾ ਪਹਾੜਾ ਨਾ ਪਾ ਇਹਦੇ ਉੱਤੇ।
ਕਿਉਂਕਿ ਮੈਂ ਇਸ ਚੀਜ਼ ਦਾ ਸਾਨੂੰ ਪਤਾ ਹੈ ਕਿ ਰੱਬ ਵੀ ਆਪਣੇ ਬੰਦੇ ਨੂੰ ਉਨੀ ਤਕਲੀਫ ਦਿੰਦਾ ਜਿੰਨੀ ਉਹ ਬਰਦਾਸ਼ਤ ਕਰ ਸਕੇ, ਉਹਦੀ ਬਰਦਾਸ਼ਤ ਤੋਂ ਜ਼ਿਆਦਾ ਨਹੀਂ ਦਿੰਦਾ।
ਬਿਲਕੁਲ, ਹਾਂ ਠੀਕ ਹੈ
ਤੇ ਬਸ ਇਹੀ ਦੁਆ ਕਿ ਰੱਬਾ ਨੂੰ ਛੇਤੀ ਛੇਤੀ ਸਿਹਤਯਾਬ ਕਰਕੇ ਆਪਣੇ ਬੱਚਿਆਂ ਦੇ ਵਿੱਚ, ਆਪਣੇ ਮਾਪਿਓ ਦੇ ਵਿੱਚ, ਆਪਣੇ ਬਜ਼ੁਰਗ, ਮਤਲਬ ਆਪਣੀ ਬੀਵੀ ਦੇ ਵਿੱਚ ਚਲਾ ਜਾਏ।
ਗੱਲ। ਲੇਕਿਨ ਨਾ ਦੇਖੋ,
ਉਹ ਜੰਜ ਅਸੀਂ ਉਹਦੀ ਮਨਪ੍ਰੀਤ ਔਲਖ ਦੀ ਵੀ ਵੀਡੀਓ ਦੇਖੀ ਸੀ, ਉਹਨੇ ਕਿਹਾ ਸੀ ਕਿ ਕੋਈ ਗੱਲ ਨਹੀਂ, ਬੈੱਡ ਤੇ ਆ, ਸਾਲ ਰਵੇ, 2 ਸਾਲ ਰਵੇ, ਰਿਕਵਰ ਹੋ ਜਾਏਗਾ।
ਹਾਂ ਹਾਂ
ਬਸ ਇਹ ਦੁਆ ਹੈ ਕਿ ਰੱਬਾ ਸੋਹਣਿਆ ਨੂੰ ਸਿਹਤਮੰਦ ਜ਼ਿੰਦਗੀ ਦੇ।
ਹਾਂ, ਕਿਉਂਕਿ ਹੁਣ ਜ਼ਾਹਰੀ ਗੱਲ ਹੈ, ਹੁਣ ਜਿਹੜਾ ਜਿੰਨਾ ਕੁ ਉਹਦੀ ਇੰਜਰੀ ਹੋਈ ਹੈ ਨਾ, ਇਹ ਕੋਈ ਹਫਤੇ 10 ਦਿਨ ਮਹੀਨੇ 'ਚ ਰਿਕਵਰ ਹੋਣ ਵਾਲਾ ਨਹੀਂ ਹੈ, ਇਹ ਥੋੜਾ ਲੌਂਗ ਟਾਈਮ ਚੱਲਣ ਵਾਲਾ ਹੈ।
ਨਹੀਂ ਹੋਣੀ, ਲੌਂਗ ਟਰਮ ਚਲੇਗੀ, ਲੇਕਿਨ
ਅਸੀਂ ਵੇਖੋ ਇਹ ਵੀ ਕਹਿੰਦੇ ਹਾਂ, ਅਸੀਂ ਕਹਿੰਦੇ ਹਾਂ ਕਿ ਦੇਖੋ ਉਹਦੇ ਨਾਲ ਮਾਂ ਦੀ ਜ਼ਿੰਦਗੀ ਖਰਾਬ, ਉਹਦੇ ਨਾਲ ਬੱਚਿਆਂ ਦੀ ਜ਼ਿੰਦਗੀ ਖਰਾਬ, ਹੁਣ ਧੀ ਦੀ ਜ਼ਿੰਦਗੀ ਖਰਾਬ, ਨਾਲ ਪੁੱਤਰ ਦੀ ਵੀ, ਠੀਕ ਹੈ, ਨਾਲ ਉਹਦੀ ਬੇਗਮ ਦੀ ਵੀ।
ਬੱਚੇ ਹਰ ਚੀਜ਼ ਤੇ ਉਹਨਾਂ ਨਾਲ ਅਟੈਚ ਹੈ।
ਹਾਂ, ਵਾਹਦ ਕਫੀਲ ਹੈ ਨਾ, ਵਾਹਦ ਕਫੀਲ ਹੈ, ਇਕੱਲਾ ਕਮਾਉਣ ਵਾਲਾ ਹੈ ਤੇ ਕਿੰਨੇ ਬੜੇ ਉਹਦੇ ਨਾਲ ਜਿਹੜੇ ਉਹਦੇ ਨਾਲ ਅਟੈਚ ਹੈ, ਠੀਕ ਹੈ।
ਬਿਲਕੁਲ
ਬਾਕੀ ਇਹ ਵੇਖ ਕੇ ਯਾਰ ਦੁੱਖ ਸਾਨੂੰ ਵੀ, ਅਸੀਂ ਵੀ ਪੂਰੇ ਦੁੱਖ ਦੇ ਵਿੱਚ ਸ਼ਰੀਕ ਹਾਂ, ਪਰ ਇਹ ਵੇਖ ਕੇ ਕਹਿੰਦੇ ਨੇ ਰੱਬ ਵੱਲੋਂ ਜਿਹੜਾ ਜੋ ਕੁਝ ਹੁੰਦਾ ਰੱਬ ਵੱਲੋਂ ਹੁੰਦਾ ਹੈ, ਨਸੀਬਾਂ ਦੀ ਸੱਟਾਂ ਹੁੰਦੀਆਂ ਨੇ।
ਬਿਲਕੁਲ, ਰੱਬ ਦੀ ਮਰਜ਼ੀ ਦੇ ਅੱਗੇ ਕੁਛ ਨਹੀਂ ਚੱਲ ਸਕਦਾ ਹੈ।
ਬਾਕੀ ਇਹ ਕਿ ਦੁਆ ਤੇ ਕਰ ਸਕਦੇ ਆ ਨਾ।
ਬਾਕੀ ਇਹ ਕਿ ਵੇਖ ਕੇ ਨਾ ਬੜੀ ਉਹ ਦਿਲ ਨੂੰ ਹੁੰਦੀ ਹੈ ਕਿ ਬਸ ਰੱਬਾ ਹੁਣ ਇਹਨੂੰ ਸਿਹਤ ਦੇ ਦੇ।
ਅੱਛਾ, ਜਦੋਂ ਇਸ ਤਰ੍ਹਾਂ ਦਾ ਨਾ, ਜਦੋਂ ਇਸ ਤਰ੍ਹਾਂ ਸ਼ੋਅ ਕੋਈ ਖਾੜਾ ਖੂੜਾ ਵੇਖੀਏ ਨਾ ਹੁੰਦਾ, ਫਿਰ ਪੂਰਾ ਨਹੀਂ ਜ਼ਿਹਨ ਚ ਆਉਂਦਾ ਕਿ ਯਾਰ ਇਹਦਾ ਐਕਸੀਡੈਂਟ ਵੀ ਹੋਇਆ ਹੈ, ਇਹ ਇਸ ਟਾਈਮ ਜ਼ਿੰਦਗੀ ਤੇ ਮੌਤ ਦੀ ਕਸ਼ਮਕਸ਼ ਵੀ ਹੈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਜਦੋਂ ਵੀਡੀਓ ਵੇਖੀਏ ਫਿਰ ਨਹੀਂ ਆਪਣਾ ਲੱਗਦਾ, ਫਿਰ ਇੰਝ ਹੀ ਲੱਗਦਾ ਆਇਆ ਖਾੜੇ, ਆਇਆ ਨਵਾਂ ਗਾਣਾ, ਆਇਆ ਨਵਾਂ ਗਾਣਾ।
ਵੇਖ ਲਓ, ਮੈਂ ਫਿਰ ਅਸੀਂ ਇਹੀ ਜਿਹੀ ਚੀਜ਼ ਵੇਖੀਏ ਨਾ ਤੇ ਫਿਰ ਪਤਾ ਚੱਲਦਾ ਕਿ ਵਾਕਈ ਹੀ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ।
ਹਾਂ ਯਾਰ,
ਤੁਹਾਨੂੰ ਇਹ ਨਹੀਂ ਪਤਾ ਕਿ ਤੁਸੀਂ ਇੱਥੋਂ ਅੱਗੋਂ ਅਗਲਾ ਪੈਰ ਵੀ ਪੁੱਟਣਾ ਕਿ ਨਹੀਂ ਪੁੱਟਣਾ। ਤੇ ਅਸੀਂ ਇਹਨਾਂ ਚੀਜ਼ ਦਾ ਪਤਾ ਨਹੀਂ ਕਾਹਦੇ ਮਾਣ ਤੇ ਆਪਣੀ ਮੈਂ ਬਣਾ ਕੇ ਬੈਠੇ ਹੋਏ ਹਾਂ ਹਰ ਚੀਜ਼ ਦੇ ਵਿੱਚ।
ਜ਼ਿੰਦਗੀ ਇੱਕ ਪਾਣੀ ਦਾ ਬੁਲਬੁਲਾ ਹੈ।
ਬਾਕੀ ਇਹ ਕਿ ਸਾਰੇ ਭੈਣ ਭਰਾਵਾਂ ਵਾਸਤੇ ਦੁਆ ਕਰੋ, ਰਾਜਵੀਰ ਜਵੰਦੇ ਵੀਰੇ ਵਾਸਤੇ ਅਸੀਂ ਵੀ ਅਰਦਾਸ ਕਰਨੇ ਆ।
ਬਿਲਕੁਲ,
ਤੇ ਕਿੱਦਾਂ ਦਾ ਲੱਗਾ ਤੁਹਾਨੂੰ ਸ਼ੋਅ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਮਿਲਦੇ ਹਾਂ ਜੀ, ਰੱਬ ਰਾਖਾ।
ਮਿਲਦੇ ਹਾਂ ਅਗਲੀ ਵੀਡੀਓ 'ਚ, ਆਪਣਾ ਖਿਆਲ ਰੱਖੋ।